ਹਾਂਜੀ ਦੋਸਤੋ, ਆਪਾਂ ਆਏ ਹਾਂ ਖੇਤਾਂ ਕੰਨੀ ਤੇ ਖੇਤਾਂ ਕੰਨੀ ਕਣਕਾਂ ਵੱਢੀਆਂ ਪਈਆਂ। ਕਣਕਾਂ ਕੁਛ ਵੱਢੀਆਂ ਪਈਆਂ, ਕੁਛ ਵੱਢਣ ਵਾਲੀਆਂ ਵੱਢੀ ਜਾਂਦੇ ਆ। ਤੇ ਸੀਜ਼ਨ ਦਾ ਜ਼ੋਰ ਆ। ਇਹ ਖੇਤਾਂ ਕੰਨੀ ਆ ਕੇ ਨਾ ਇੱਕ ਬਚਪਨ ਦੀ ਖੇਡ ਯਾਦ ਆ ਗਈ। ਉਹ ਖੇਡ ਕੀ ਸੀ, ਤੁਹਾਨੂੰ ਦੱਸਦੇ ਹਾਂ ਆਪਾਂ। ਸੰਨ ਉੱਨੀ ਸੌ ਨੱਬੇ ਪਚਾਨਵੇਂ ਦੇ ਦਹਾਕੇ ਦੇ ਵਿੱਚ ਹੱਥੀਂ ਕਣਕਾਂ ਬਹੁਤ ਵੱਢਦੇ ਹੁੰਦੇ ਸੀ ਲੋਕ। ਹੱਥੀਂ ਕਣਕਾਂ ਵੱਢਦੇ ਹੁੰਦੇ ਸੀ ਅਤੇ ਨਿੱਕੇ ਨਿੱਕੇ ਹੁੰਦੇ ਭੈਣ ਭਰਾ ਮਾਂ ਪਿਓ ਦੇ ਨਾਲ ਖੇਤ ਜਾਂਦੇ, ਜਿਵੇਂ ਬੱਚਿਆਂ ਨੂੰ ਚਾਅ ਹੁੰਦਾ। ਉੱਥੇ ਨਾ ਜਿਹੜੀ ਆਹ ਚੀਜ਼ ਆ, ਇਹ ਆਹ ਫੁੱਲ, ਇਹ ਫੁੱਲ ਦੇ ਵਿੱਚ ਆਹ ਜਿਹੜੇ ਭੱਬੂ, ਭੱਬੂ ਕਹਿੰਦੇ ਇਹਨੂੰ, ਆਹ ਜਿਹੜੇ ਉੱਡਦੇ ਆ ਨਾ, ਆਹ ਵੇਖ, ਇਹ ਹਵਾ ਨਾਲ ਬਹੁਤ ਦੂਰ ਤੱਕ ਉੱਡ ਜਾਂਦੇ ਭੱਬੂ। ਇਹਨਾਂ ਨੂੰ ਬੜੇ ਚਾਅ ਨਾਲ ਉਡਾਉਂਦੇ ਛੋਟੇ ਹੁੰਦੇ ਅਤੇ ਬੜਾ ਮਨ ਨੂੰ ਸਕੂਨ ਮਿਲਦਾ। ਅੱਜ ਫੇਰ ਇੱਕ ਵਾਰੀ ਬਚਪਨ ਯਾਦ ਆ ਗਿਆ ਅਤੇ ਭੱਬੂ ਉਡਾ ਕੇ ਦੇਖਦੇ ਹਾਂ ਆਪਾਂ। ਵੈਸੇ ਇਹ ਛੋਟੇ ਆ, ਇਹ ਭੱਬੂ ਛੋਟੇ ਆ, ਜਿਹੜੇ ਅੱਕਾਂ ਦੇ ਹੁੰਦੇ ਨਾ, ਅੱਕਾਂ ਦੇ ਵਿੱਚ, ਕੁਕੜੀਆਂ ਦੇ ਵਿੱਚ, ਜਿਵੇਂ ਅੱਕ ਖੜ੍ਹਾ, ਆਹ ਅੱਕ ਨੂੰ ਜਿਹੜੀਆਂ ਕੁਕੜੀਆਂ ਲੱਗਦੀਆਂ, ਇਹਨਾਂ ਦੇ ਵਿੱਚ ਵੱਡੇ ਬਣ ਜਾਂਦੇ ਆ। ਉਹ ਛੋਟੀ ਜਿਹੀ ਕੁਕੜੀ ਇੱਕ ਲੱਗੀ ਪਈ ਆ, ਪਰ ਹਜੇ ਲੱਗੀਆਂ ਨਹੀਂ ਇਹਨੂੰ। ਫੁੱਲ ਬਹੁਤ ਲੱਗੇ ਪਏ, ਅੱਕ ਨੂੰ ਭਰਿਆ ਪਿਆ ਸਾਰਾ ਇਹ ਫੁੱਲਾਂ ਦੇ ਨਾਲ। ਕੁਕੜੀਆਂ ਹਜੇ ਲੱਗਣਗੀਆਂ ਅਤੇ ਕੁਕੜੀਆਂ ਦੇ ਵਿੱਚ ਤਾਂ ਸੁੱਕ ਗਈਆਂ ਕੁਕੜੀਆਂ ਇਹ। ਉਦੋਂ ਬਾਅਦ ਇਹ ਜਿਹੜੇ ਫੁੱਲ ਜਿਹੇ ਬਣਨਗੇ ਨਾ, ਫੁੱਲਾਂ ਦੇ ਭੱਬੂ, ਉਹ ਵੱਡੇ ਹੁੰਦੇ ਆ। ਪਰ ਉੱਡਦੇ ਤਾਂ ਵੀ ਹੈਗੇ ਆ, ਸੁੱਕੇ ਆ ਇਹ ਇਹ ਪਰ ਇਹ ਛੋਟੇ ਆ। ਇਹ ਉੱਡਣਗੇ ਤਾਂ ਹੁਣ ਇਹ ਵੀ ਇਕੱਲੇ ਇਕੱਲੇ ਕਰਕੇ ਹੋ ਜਾਂਦੇ ਆ ਵੇਖ, ਪਰ ਇਹ ਛੋਟੇ ਹੁੰਦੇ ਆ। ਸੋ ਬਚਪਨ ਇੱਕ ਐਸੀ ਚੀਜ਼ ਆ ਕਿ ਜਿਹੜਾ ਇੱਕ ਵਾਰੀ ਲੰਘ ਜੇ, ਮੁੜ ਕੇ ਹੱਥ ਨਹੀਂ ਆਉਂਦਾ। ਅਤੇ ਬਚਪਨ ਦੇ ਵਿੱਚ ਬੰਦਾ ਸਾਰੇ ਮਸਤ ਮੌਲਾ ਹੁੰਦੇ ਆ। ਅਤੇ ਜ਼ਿੰਦਗੀ ਜਿੰਦਾਬਾਦ, ਇਨਸਾਨੀਅਤ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।